ਹੋ ਜਦੋਂ ਭਗਤ ਸਿੰਘ ਸਰਦਾਰ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ, ਅੱਗੋਂ ਹੱਸ ਹੱਸ ਬੋਲੇ ਸੂਰਮਾ, ਅੱਗੋਂ ਹੱਸ ਹੱਸ ਬੋਲੇ ਸੂਰਮਾ, ਸਾਨੂੰ ਮੌਤ ਦੀ ਨੀ ਪਰਵਾਹ, ਅਸੀਂ ਨਹੀਂ ਗੁਲਾਮੀ ਕੱਟਣੀ, ਅਸੀਂ ਨਹੀਂ ਗੁਲਾਮੀ ਕੱਟਣੀ, ਸਾਨੂੰ ਗੋਰਿਆਂ ਨਾ ਡਰਾਓ, ਅਸੀਂ ਅਣਖੀ ਯੋਧੇ ਸੂਰਮੇ। ਓਏ ਅਸੀਂ ਅਣਖੀ ਯੋਧੇ ਸੂਰਮੇ, ਅਸੀਂ ਅਣਖੀ ਯੋਧੇ ਸੂਰਮੇ, ਜਿੰਦ ਜਾਂਦੀ ਆ ਤਾਂ ਜਾ, ਮੱਖੀ ਬਹਿਣ ਨੀ ਦੇਣੀ ਨੱਕ ਤੇ, ਓ ਮੱਖੀ ਬਹਿਣ ਨੀ ਦੇਣੀ ਨੱਕ ਤੇ। ਚਾਚਾ ਅਜੀਤ ਸਿੰਘ ਦੱਸ ਗਿਆ, ਸਾਨੂੰ ਲੋੜ ਹੈ ਕਹਿੰਦਾ ਅਣਖ ਦੀ, ਓ ਸਾਨੂੰ ਲੋੜ ਹੈ ਕਹਿੰਦਾ ਅਣਖ ਦੀ, ਓ ਕਹਿੰਦਾ ਲੋੜ ਹੈ ਸਾਨੂੰ ਅਣਖ ਦੀ, ਦੇਣੀ ਸੁੱਤੀ ਅਣਖ ਜਗਾ। ਉੱਚੀ ਉੱਚੀ ਬੋਲ ਜਵਾਨੇ, ਉੱਚੀ ਉੱਚੀ ਬੋਲ ਜਵਾਨ, ਦਿੱਤਾ ਇਨਕਲਾਬ ਬੁਲਾ, ਸੁਣਦੇ ਸਾਰ ਈ ਗੋਰੇ ਜੱਜ ਨੇ, ਓ ਸੁਣਦੇ ਸਾਰ ਈ ਗੋਰੇ ਜੱਜ ਨੇ, ਓ ਸੁਣਦੇ ਸਾਰ ਈ ਗੋਰੇ ਜੱਜ ਨੇ, ਛੇਤੀ ਦਿੱਤਾ ਹੁਕਮ ਸੁਣਾ, ਹੱਥ ਕੜੀਆਂ ਪੈਰੀਂ ਬੇੜੀਆਂ, ਹੱਥ ਕੜੀਆਂ ਪੈਰੀਂ ਬੇੜੀਆਂ, ਦਿੱਤਾ ਜੇਲ੍ਹ ਲਾਹੌਰ ਪਹੁੰਚਾ। ਪਤਾ ਲੱਗ ਗਿਆ ਜਦੋਂ ਅੰਮਾ ਨੂੰ, ਪਤਾ ਲੱਗ ਗਿਆ ਜਦੋਂ ਅੰਮਾ ਨੂੰ, ਮਾਂ ਗਈ ਮੁਲਾਕਾਤ ਨੂੰ ਆ, ਕਹਿੰਦਾ ਥਾਪੀ ਦੇ ਦੇ ਅੰਮੀਏ, ਕਹਿੰਦਾ ਥਾਪੀ ਦੇ ਦੇ ਅੰਮੀਏ, ਮਾਂ ਨਾ ਦਿਲ ਨੂੰ ਤੂੰ ਡੁਲਾ, ਬਣ ਕੇ ਉੱਠੂ ਵਾਂਗ ਤੂਫਾਨ ਦੇ, ਬਣ ਕੇ ਉੱਠੂ ਵਾਂਗ ਤੂਫਾਨ ਦੇ, ਸਾਡਾ ਖੂਨ ਸ਼ਹੀਦਾਂ ਦਾ, ਗੋਰਿਆਂ ਨੂੰ ਇਹ ਭਾਰਤ ਦੇ ਚੋਂ, ਗੋਰਿਆਂ ਨੂੰ ਇਹ ਭਾਰਤ ਦੇ ਚੋਂ ਇੱਕ ਦਿਨ ਦੇਣਾ ਚਾਲੇ ਪਾ। ਹਰਪਾਲ ਮਚਾਕੀ ਵਾਲੜਾ, ਪਿੰਡ ਖੁਰਦ ਮਚਾਕੀ ਵਾਲੜਾ, ਸਾਡੀਆਂ ਦੇਊਗਾ ਵਾਰਾਂ ਗਾ।